ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਕੁਝ ਲੈਣ ਜਾ ਰਹੇ ਹਾਂ, ਸਰਪ੍ਰਾਈਜ਼ ਸ਼ਾਮ ਨੂੰ ਦੱਸਾਂਗੇ। ਅੱਜ ਕੁਝ ਦੇਣਾ ਖਾਸ ਤੇ ਆਪਾਂ ਲੈਣ ਚੱਲੇ ਹਾਂ, ਵਿਖਾਵਾਂਗੇ ਤੁਹਾਨੂੰ ਉੱਥੇ ਜਾ ਕੇ ਕੀ ਲੈ ਕੇ ਆਉਣੇ ਆ। ਆ ਵੀ ਦੋਸਤੋ, ਆਪਾਂ ਚੱਲ ਪਏ ਹਾਂ, ਵਿਖਾਵਾਂਗੇ ਗਾਂਹ ਜਾ ਕੇ ਕੀ ਲੈ ਕੇ ਆਉਣੇ ਆ, ਕੀ ਖਾਸ ਦਿਨ ਆ। ਆਪਾਂ ਚੱਲੇ ਆਪਣੇ ਬੰਬੂ ਘਾਟ ਤੇ। ਲੈ ਵੀ ਪਹੁੰਚ ਗਏ ਨੇ ਆਪਾਂ ਵੀ। ਆ ਗਏ ਦੋਸਤੋ, ਆਪਾਂ ਲੈਣੇ ਆ ਬੂਟੇ ਲਾਉਣ ਤੇ ਅੱਜ ਖਾਸ ਦਿਨ ਆ।
ਕੋਲ ਤਾਂ ਅੱਛਾ, ਹਾਂ।
ਵੇਖਦੇ ਕਿਹੜੇ ਲਈਏ,
ਆਈ ਜਾਂਦਾ ਤੂੰ ਆਈ ਨਾ ਯਾਰ।
ਬਾਈ ਨੂੰ ਪੁੱਛਦੇ ਆ
ਹਾਂ, ਤਾਂ ਫਿਰ ਤੈਨੂੰ ਲੱਗਿਆ ਮੈਂ ਦੱਸਦਾ ਫਿਰ ਬੂਟੇ ਬੂਟੇ ਵਧੀਆ ਨਰਸਰੀ ਨਹੀਂ ਇੱਥੇ। ਹਾਂ, ਇੱਕ ਰੋਡ ਤੇ ਵੱਡੇ ਨਾਲ ਹੀ ਬਾਈ ਬੜਾ ਘੈਂਟ ਸੀ ਯਾਰ, ਵਧੀਆ। ਹਾਂ, ਤੇ ਬੂਟੇ ਦਾ ਨਾਮ
ਕਿਹੜੇ ਕਿਹੜੇ ਕੀ ਰੇਟ ਰੂਟ ਆ।
ਅੱਧੇ ਅੱਧੇ ਰੇਟ ਹੋ ਜਾਗਾ।
ਰੇਟ ਤਾਂ ਕਰ ਲਾਂਗੇ।
ਕਿੰਨੂੰ ਲੈਣਾ?
ਹਾਂ,
ਕਿੰਨੀ ਦੇ ਇੱਕ ਤਾਂ ਵਧੀਆ ਅਸਰੇ ਦਾ ਵੀ।
ਵਧੀਆ ਹੋਣਾ, ਇਹ ਨਾ ਹੋਵੇ ਮੁੜ ਫਲ ਨਾ ਲੱਗੇ।
ਹਾਂ ਹਾਂ
ਬਈ ਫਲ ਦੀ ਗਾਰੰਟੀ ਮੇਰੀ ਹੈਗੀ।
ਹਾਂ।
ਹਾਂ,
ਮਰੀ
ਆਇਆ ਜੰਜੀਰਾਂ ਉਹ ਆ ਨਾ, ਜੰਜੀਰਾਂ। ਦੇਖੋ ਬਈ ਬੂਟੇ ਆਹ ਤਾਂ ਹੋਰ ਨਹੀਂ ਹੁੰਦੀ ਵਿੱਦਿਆ ਪੜ੍ਹਾਈ ਕਹਿੰਦੇ ਨੇ।
ਪਤਾ ਲੱਗ ਗਿਆ ਏਦਾਂ ਪੜਾਈ
ਲਓ ਵੀ
ਹਾਂ, ਸੌ ਰੁਪਏ ਦੀ ਹੈਗੀ, ਨਾਲੇ ਛਾਂ ਕਰਦਾ ਹੈਗੀ, ਨਾਲੇ ਫਲ ਦੇਗੀ।
ਕੀ
ਨਾਸ਼ਪਾਤੀ।
ਨਾਸਪਾਤੀ,
ਠੀਕ ਆ।
ਹਾਂ, ਕਿਆ ਲੱਗੀ ਹੈਗੀ ਆ, ਮੈਂ ਪਿਛਲੇ ਸਾਲ ਲਾਈ ਸੀ।
ਨਾਸਪਾਤੀ ਇਹਨੇ ਖਾਂਦੇ ਹੀ ਨਹੀਂ ਯਾਰ।
ਹਾਂ,
ਹੂੰ ਆਹ ਡਰਾਈਡ ਫੂਡ ਹੋ ਗਿਆ, ਆਹ ਹੋ ਗਿਆ ਅੰਬ,
ਅੰਜੀਰ ਲਾ ਦੇ, ਅੰਜੀਰ ਹੌਲੀ ਹੌਲੀ ਦਰਖਤ ਹੀ ਬਣ ਜਾਂਦਾ
ਟਾਹਲੀ,
ਟਾਹਲੀ ਤੇ ਆਹ ਕੇਨੂ ਤੇ ਆ ਗਿਆ ਉਹ
ਹੈਗਾ।
ਅੰਗੂਰ।
ਅੰਗੂਰ। ਹੋਰ ਕਿਹੜੇ ਕਹਿੰਦਾ ਬਈ ਤੂੰ?
ਅੰਜੀਰ ਲਾ ਦੇ, ਅੰਜੀਰ ਦਾ ਦਰਖਤ ਬਣ ਜਾਂਦਾ ਹੈਗਾ ਯਾਰ।
ਉਹ ਵੱਡਾ ਸਾਰੇ ਪੱਤੇ ਉਹ ਯਾਰ ਵਿਰਲਾ ਰਹਿੰਦਾ, ਸਾਡੇ ਲੱਗਿਆ ਹੋਇਆ ਕਿਸੇ ਦੇ।
ਬਿਰਲਾ ਬਸ ਅੰਜੀਰ ਵੀ ਤਾਂ ਸੱਚੇ ਨੂੰ ਛਾਂ ਬਣਦਾ ਜੀ, ਕੋਈ ਹੋਰ ਕੀ।
ਵਿਖਾਈ ਕਿਹੜਾ ਬੁਰਾ ਸਾਨੂੰ ਦੱਸ ਅੰਜੀਰ ਕਿਹੋ ਜਿਹੀ ਹੁੰਦੀ ਹੈ, ਸਾਨੂੰ ਅੰਜੀਰ ਦਾ ਹੀ ਨਹੀਂ ਪਤਾ। ਲੱਗਿਆ ਕੋਈ ਫਲ ਫੁੱਲ?
ਹਾਂ, ਆਹ ਦੇਖ, ਇੰਨਾ ਵੱਡਾ ਫਲ ਹੁੰਦਾ ਗਾ ਇਹ।
ਇਹ ਐਡਾ ਕੀ ਹੁੰਦਾ?
ਹਾਂ, ਮਿੱਠਾ ਬਹੁਤ ਹੁੰਦਾ ਹੈਗਾ।
ਇਹ ਕਿੰਨੇ ਦਾ ਕਿੰਨੇ ਦਾ ਬੂਟਾ ਇਹ?
ਆਹ ਨਾਲ ਦਾ ਲੈ ਛੋਟਾ ਸੌ ਰੁਪਏ ਦਾ, ਵੱਡਾ ਡੇਢ ਸੌ ਰੁਪਏ ਦਾ।
ਤੇ ਆ ਇਹੀ ਲਾ ਲਾ ਯਾਰ ਸੌ ਦਾ, ਹੁਣ ਤੂੰ ਐ ਨਾ ਕਰ ਕਿਉਂ ਵੀ।
ਤੂੰ ਭਰਾਵਾ ਕਹਿ ਨਹੀਂ ਆਂਦਾ ਤਾਂ ਭਰਾਵਾ,
ਲੈ ਹੁਣ ਪਤੰਦਰਾ ਇੰਨੇ ਤੇ ਇੱਥੇ ਬੂਟੇ ਤੇਰੇ ਗਾਰੰਟੀ ਤੇ ਤੇਰੇ ਲਈ ਨੇ।
ਤੂੰ ਭਰਾਵਾ ਮੈਂ ਤੇਰੇ ਤੇ ਕੀ ਕਹਿਣਾ ਭਰਾਵਾ।
ਕਿੰਨੇ ਬਣੇ ਆਪਣੇ ਪੈਸੇ ਉਹ?
ਉਹ ਬਣ ਗਿਆ
ਚੱਲ ਆ ਯਾਰ, ਥੋੜੀ ਹੁਣ ਤੂੰ ਤਾਂ ਕਹੇਗਾ ਮੈਂ ਤੇਰੇ ਤੋਂ ਲਿਆ ਹੈਗਾ, ਮੇਰੇ ਕੋਲ ਖੋਹ ਦਾ ਵੀ ਸੌ
ਸਾਢੇ ਪੰਜ ਸੌ।
ਸਾਢੇ ਪੰਜ ਸੌ।
ਰੁਪਏ, ਮੈਂ ਕਿਸੇ ਨਹੀਂ ਤਾਂ ਰੇਟ ਰੇਟ ਦਾ
ਪੰਜ ਸੌ, ਪੰਜ ਅੱਠ ਸੱਤ ਸੌ ਵੀ ਰੁਪਏ ਵਿਖਾ ਦੇ
ਹੂੰ ਚੱਲ ਯਾਰ
ਆ ਲੈ ਲੈ ਯਾਰ, ਦੇਖ ਉਨਾ ਹੀ ਵੱਡਾ ਆ ਪਿਆ ਹੈਗਾ ਜਦੋਂ।
ਤੂੰ ਐਂ ਕਰ ਯਾਰ, ਸੱਤ ਸੌ ਲੈ ਲਈ ਸਾਰਾ ਯਾਰ, ਉਹ ਕਰ ਲਾ।
ਉਹ ਦੇ ਦੇ, ਸੱਤ ਸੌ ਰੁਪਏ ਲੈ ਲਈ ਬਸ। ਹੁਣ ਉਧਰੋਂ ਹੀ ਵੱਧ ਗਏ ਆਪਣੇ। ਹੁਣ ਤਾਂ ਵੀਹ ਰੁਪਏ ਘਟਾਏ ਆ, ਤੀਹ ਉਧਰੋਂ ਵੱਧ ਸੀ ਆਪਣੇ, ਪੰਜ ਸੌ ਸੱਤਰ ਆ ਉਹ,
ਹੁਣ ਹੁਣ ਇੰਨਾ ਨਾ ਕਰ ਯਾਰ ਤੂੰ। ਆ
ਹੈਂ?
ਪੰਜ ਸੌ ਸੱਤਰ ਉਹ ਬਣੇ।
ਹਾਂ,
ਹਾਂ,
ਦੇ ਦੇ ਭਰਾ।
ਕਿੰਨੇ ਬਣ ਗਏ?
ਪੰਜ ਸੌ ਸੱਤਰ ਉਹ ਬਣੇ ਤੇ ਸੱਤ ਸੌ ਲੈ ਲਾ ਬਸ, ਕੰਮ ਓਕੇ ਹੋ ਗਿਆ ਹੁਣ ਤਾਂ।
ਹਾਂ ਹੁਣ ਤਾਂ ਹੁਣ ਤਾਂ ਵੀਹਾਂ ਨਾਲ ਕੋਈ
ਲੱਗ ਗਿਆ ਪਤਾ।
ਅੱਛਾ, ਫਲ ਦਾ ਉਹਨੂੰ ਮੈਂ ਜ਼ਿਆਦਾ ਆ ਰਹਾ ਹੈ।
ਕਿਹੜਾ ਚੱਕਾਂ? ਆਹੀ ਚੱਕਾਂ ਫਲ ਵਾਲਾ?
ਕਿਹੜਾ ਕਿਹੜਾ ਤੂੰ ਕਹਿੰਦਾ ਉਹ ਉੱਧਰ ਪਏ ਜਿਹੜੇ
ਆਹੋ, वो पुराने
ਉਹ ਇੱਕੋ ਗੱਲ ਹੀ ਆ।
ਆਇਆ, ਉਹ ਵੇਖ ਲਈਏ ਮਾੜੇ ਅੱਗੇ ਵੀ
वो पुराने आ गया, उसमें फल ज्यादा है।
ਵੇਖ ਲਈਏ ਪਹਿਲਾਂ ਭਰਾਵਾ, ਫਲ ਲੱਗਿਆ ਕਿ ਨਹੀਂ। ਦੇਖ ਓਏ ਆਹ
ਆ ਲੱਗੂਗਾ ਫਲ ਇਹਨਾਂ ਆ ਵੀ ਆ ਲੈ ਆ ਦੇ,
ਇਹ ਕਿੰਨੇ ਦਾ?
डेढ़ सौ का।
ਉਹੀ ਆ। ਆ ਚੱਕ ਲਾ ਯਾਰ,
ਲੈ ਲਾ ਯਾਰ ਚੁੱਕ ਫਿਰ, ਕਿਹੜਾ ਚੁੱਕ ਆਹ ਕੱਢ ਦੇ ਯਾਰ,
ਉਹ ਚੱਕ ਲਾ ਦੇ,
ਲੈ ਕਰਕੇ ਯਾਰ, ਉੱਥੇ ਬਸ ਸਹੀ ਹੈ।
ਆਹ ਕੱਢ ਦੇ ਯਾਰ।
ਫੜਾ ਦੇ ਵੀ। ਚੱਲ ਆ ਦੇ ਪੈਸੇ, ਚੱਲ ਗਈ ਤੇਰੇ ਫੋਨ ਲੱਗੀ।
ਲੈ ਵੀ ਆਹ ਲੈ ਲੈ, ਆਪਾਂ ਕਰਦੇ ਪੈਕ ਕਰਾਂਗੇ। ਪਾ ਦੇ ਵਧੀਆ ਸਾਰੇ। ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਤੇ ਲੈ ਕੇ ਆਣਾ ਤਾਂ।
ਉਹ ਖਾ ਕੇ ਪਾਪਾ
ਹੂੰ ਲੈ ਵੀ ਲੈ ਲਿਆ। ਕਿੰਨੇ ਹੋ ਗਏ ਇਹ ਬੂਟੇ?
ਠੀਕ
ਛੇ ਹੋ ਗਏ ਆ। ਇਹ ਮੈਂ ਆਪਾਂ ਅੱਗੇ ਵੀ ਲਾਏ ਸੀ ਨਾ ਯਾਰ। ਚੀਕੂਆਂ ਦਾ ਬੂਟਾ ਵੱਧਦਾ ਜਾਂ ਨਹੀਂ ਬਾਈ ਯਾਰ? ਉੱਥੇ ਹੀ ਖੜਾ।
ਖਾਦ ਤਾਂ ਪਾ ਭਰਾਵਾ, ਤਾਕਤ ਬਾਹਲੀ ਮੰਗਦਾ ਹੈਗਾ ਚੀਕੂ।
ਕੀ ਪਾਵਾਂ?
ਖਾਦ ਪਾ,
ਕਿਹੜੀ ਖਾਦ
ਕੰਪੋਸਟ ਖਾਦ, ਬਿੜੋ ਵਾਲੀ ਖਾਦ नहीं होता कि वो ਪਾ ਦੇ। वो पाँच किलो लाया, सौ रुपए का कट्टा हो जाएगा पाँच किलो का।
ਤੇਰੇ ਕੋਲ ਹੈਗੀ ਆ?
हम्म
ਸੌ ਰੁਪਏ ਦਾ ਪੰਜ ਕਿਲੋ ਦਾ, ਤੇ ਉਹ ਪੰਜ ਕਿਲੋ ਹੀ ਪਾਉਣੀ ਉਹਨੂੰ,
हम्म नहीं, इनमें भी पा दिए।
ਤੇ ਫਿਰ ਉਹ ਵੀ ਦੇ ਦੇ ਸਾਨੂੰ।
किलो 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 इनमें पहले पा देगा ना नीचे।
ਮੈਂ ਇਹ ਥੱਲੇ ਪਾ ਕੇ ਉਦੋਂ ਬਾਅਦ ਉੱਤੇ ਲਾਈਏ ਬੂਟਾ।
हाँ।
ਠੀਕ ਆ, ਉਹ ਵੀ ਦੇ ਦੇ ਸਾਨੂੰ ਫਿਰ ਕਿਲੋ। ਬਾਈ ਕਹਿੰਦਾ ਫਲ ਬਹੁਤ ਲੱਗੂਗਾ, ਪਾਣੀ ਹੁੰਨੀ ਕਸਰ ਮੈਂ ਨਹੀਂ ਛੱਡਦਾ। ਤੇ ਹੁਣ ਅਗਲੇ ਸਾਲ ਪੁੱਛਾਂਗੇ ਬਾਈ ਨੂੰ, ਜਦੋਂ ਅਗਲੇ ਸਾਲ ਫੇਰ ਬੂਟੇ ਲੈਣ ਆਏ।
भाई, फल की गारंटी मैं लगता है,
ਬਾਈ ਦੀ ਗਾਰੰਟੀ ਆ ਫਲ ਦੀ, ਟੇਣੇ ਨਰਸਰੀ ਆ ਬਾਈ ਦੀ।
सुक्कने की गारंटी कोई नहीं।
ਲਿਆ ਫਿਰ ਉਹ ਵੀ ਲਿਆ ਦੇ
ਜਾ, ਚੱਕ ਲਫਾਫਾ ਲਿਆ ਦੇ ਇੱਕ
वो बा, बाहर
ਦਵਾਈ ਜੀ ਤੇ ਨਾਲੇ ਲਿਫਾਫਾ ਦੇ ਦੇ ਸਾਨੂੰ।
ਲਫਾਫਾ।
बाहर ही है।
ਚੱਲ ਫਿਰ ਚੱਕ
ਚਲੋ ਹੁਣ ਲੈ ਲਿਆ ਬੂਟੇ, ਆਪਾਂ ਚੱਲਦੇ ਆਂ ਘਰਾਂ ਨੂੰ। ਆ ਬਾਈ ਦੀ ਨਰਸਰੀ, ਬਹੁਤ ਸੋਹਣੇ ਸੋਹਣੇ ਬੂਟੇ ਆ ਬਾਈ ਕੋਲੇ, ਰੇਟ ਵੀ ਸਹੀ ਆ, ਵਧੀਆ ਜਾਇਜ਼ ਆ ਬਾਈ ਦਾ। ਲੈ ਬਾਈ ਤੇਰੀ ਆਪਾਂ ਮਸ਼ਹੂਰੀ ਕਰ ਦੇਣੀ ਆ। ਗਮਲੇ ਗੁਮਲੇ ਆ ਬਾਈ ਕੋਲੇ ਸਾਰੇ। ਬਾਈ ਦਾ ਬੋਰਡ ਦਿਖਾ ਦਈਏ।
ਆ ਰਿਹਾ ਬੋਰਡ, ਸ਼ਿਵ ਸ਼ੰਕਰ ਨਰਸਰੀ, ਜੇਲ੍ਹ ਦੇ ਕੋਲੇ ਆ। ਲੈ ਵੀ
ਦੇ ਪੈਸੇ
ਚੱਕ ਦੇ, ਲੈ ਵੀ ਰੱਖ ਦੇ।
ਡਰਾਈਵਰਾਂ ਦੀ ਕਰ ਦੇਣੀ ਆ।
ਚੰਗਾ ਭਰਾ, ਆ ਵੀ ਫੜਾ ਦੇ ਮੈਨੂੰ।
ਰਾਤ ਨੂੰ ਫੋਨ ਤੇ ਚੱਕ ਲਾ।
ਹਾਂ, ਵਿਚਾਲੇ ਰੱਖ ਦੇ ਇੱਥੇ।
ਇਹਨੂੰ ਥੋੜਾ ਸਾ ਪਿਆਰ ਨਾਲ ਪਕੜੀ,
ਖੜ ਜਾ, ਖੜ ਜਾ, ਮੈਨੂੰ ਜੇਬ ਲਿਆ ਫੜਾ ਦੇ।
ਇਹਨੂੰ ਥੋੜਾ ਸਾ ਪਿਆਰ ਨਾਲ ਕਰੀ ਥੱਲੇ।
ਚੰਗਾ ਬਈ, ਸਤਿ ਸ੍ਰੀ ਅਕਾਲ।
ਮਾਂ ਪਿਓ ਨੂੰ ਬੋਲੂਗਾ ਤਾਂ।
ਦੋਸਤੋ, ਆਪਾਂ ਬੂਟੇ ਲਿਆਂਦੇ ਸੀ, ਲਾਉਣ ਲੱਗੇ ਹੁਣ ਆਪਾਂ। ਤੇ ਜਿਹੜੀ ਅੰਗੂਰਾਂ ਦੀ ਵੱਲ ਸੀ ਉਹ ਆਪਾਂ ਘਰੇ ਲਾਵਾਂਗੇ। ਆ ਚਾਰ ਬੂਟੇ ਆਪਾਂ ਇੱਥੇ ਲਾਉਣੇ ਆ ਬਾਹਰ ਮਗਰ। ਤੁਹਾਨੂੰ ਦੱਸਦੇ ਆਂ ਵੀ ਕਿਉਂ ਲਾਉਣੇ ਆ, ਅੱਜ ਕੀ ਆ ਖਾਸ। ਦੋਸਤੋ, ਅੱਜ ਆਪਣਾ ਹੈਗਾ ਬਰਥਡੇ। ਆਪਾਂ ਦਰਖਤ ਬਣਾਇਆ ਲਿਆਂਦੇ ਸੀ ਤੇ ਲਾਉਣੇ ਆਪਣੇ ਬਰਥਡੇ ਵਾਲੇ ਦਿਨ। ਵਧੀਆ ਹੁੰਦੀ ਹੈ ਵੀਡੀਓ ਹੈ। ਤੇ ਇਹ ਅੱਗੇ ਵੀ ਆਪਾਂ ਲਾਏ ਸੀਗੇ, ਦੋ ਤਿੰਨ ਸਾਲ ਹੋ ਗਏ ਲਾਉਂਦਿਆਂ ਨੂੰ, ਤੇ ਅੱਜ ਵੀ ਆਪਾਂ ਲਾ ਰਹੇ ਹਾਂ। ਪੰਜ ਛੇ ਬੂਟੇ ਲਿਆਂਦੇ ਆ, ਲਾਉਣੇ ਆ। ਵਾਹਿਗੁਰੂ ਸੁੱਖ ਰੱਖੀ। ਚੱਲ ਬੰਦ ਕਰੋ।
ਖਾਣ ਦਾ ਮਾਲੀ ਸੱਦਿਆ
ਬਾਈ ਜੀ, ਆਪਣਾ ਹੈਗਾ ਬਰਥਡੇ। ਪਾ ਫਾਈਵ ਤੇ ਐਕਸ ਫਾਈਵ ਤੇ ਕਰ ਲਾ। ਤੇ ਆਪਾਂ ਬੂਟੇ ਲਾਉਣ ਲੱਗੇ ਆ ਆਪਦੇ ਬਰਥਡੇ ਤੇ। ਤੇ ਆਪਾਂ ਜਿੰਦੂ ਤੋਂ ਲਵਾਉਣੇ ਆ। ਤੇ ਅੱਗੇ ਵੀ ਆਪਾਂ ਲਾਏ ਆ, ਦੋ ਤਿੰਨ ਸਾਲ ਹੋ ਗਏ ਲਾਉਂਦਿਆਂ ਨੂੰ। ਇਸ ਸਾਲ ਵੀ ਲਿਆਂਦੇ ਆ, ਆਹ ਲਿਆਂਦੇ ਪੰਜ ਛੇ ਬੂਟੇ ਲਿਆਂਦੇ ਆਪਾਂ ਲਾਉਣ ਵਾਸਤੇ।
ਜਾਂਦਾ ਤਾਂ ਨਹੀਂ ਕਰੇ ਜਾਂਦਾ ਤਾਂ
ਹੈਂ, ਇਹਨੂੰ ਮਾੜਾ ਜਿਹਾ ਖੁੱਲ੍ਹਾ ਕਰਨਾ, ਕਹੀ ਲਿਆਵਾਂ।
ਖੁੱਲਾ ਕਰ ਲਿਆ ਬਈ ਕਈ ਨਾ ਪੜ
ਕਰਦਾ ਬੰਦ।
ਬੰਦ ਕਰ।
ਬਾ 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 ਮਿੱਟੀ ਇਹਨੂੰ ਪਾਣੀ ਪਾ।
ਆਹ ਪਾ
ਆਵੇ ਪਿਆ ਝੋਲੇ 'ਚ, ਝੋਲਾ ਵੇਲੇ ਇੱਥੇ ਕਿਤੇ ਪਿਆ ਨਾ।
ਪਾ ਦੀ
ਹਾਂ ਪਾ
ਇਹ ਰੇ ਰੂੜੀ ਲਾ ਦੀ ਮਿੱਟੀ।
ਰੇਦਾ ਨਹੀਂ ਇਹ ਪਤਾ ਕੀ ਹੁੰਦਾ ਇਹ ਬਾਹਲਾ ਕੁਛ ਨਹੀਂ ਭੈਣ ਜੀ।
ਆਹੋ, ਪੰਜ ਸੌ ਦੀ ਆਈ ਹੈ ਪੰਜ ਕਿਲੋ ਕੀ ਮਾੜੀ।
ਹੂੰ ਬਹੁਤ ਮਹਿੰਗੀ ਬਈ ਇਹ। ਵਿੱਚ ਪਤਾ ਕੀ ਕੁਛ ਪਾਉਂਦੇ ਮੂੜਾ ਹੁੰਦਾ ਹੈ ਕੁੜੀ ਘਰ ਦੇ ਪਈਆਂ ਨੂੰ।
ਉਹ ਮਿੱਟੀ ਹੋਰ ਪਾ ਦਈਏ, ਬਰੋਬਰ ਜਿਹੀ ਹੈਗੀ।
ਬਸ ਬਹੁਤ ਪਾਣੀ ਲਾ ਦੇ ਬਸ। ਨਹੀਂ ਨਹੀਂ ਭਰ ਹੀ ਜਾਣਾ ਬਾਈ ਇਹ, ਭਰ ਜਾਣਾ ਬਾਈ ਇਹ ਜਦੋਂ ਪਾਣੀ ਪਾਉਣ ਲੱਗਾ।
ਉਰੇ ਆ ਫੋਟੋ ਤਾਂ ਫੋਟੋ ਤਾਂ ਕਰਾ ਦਈਏ ਇੱਕ।
ਇਹਨੂੰ ਪਾਣੀ ਪਾ ਦੇ। ਸਹੀ ਬਣਾਈ ਤੇ ਖਰਚਾ ਨਾ ਬਣਾਈ ਹੋਈ ਹੋਵੇ। ਬਸ ਇਹਨੂੰ ਪੋਲਾ ਕਰ ਲਾ।
ਮੈਂ ਕੋਲੇ ਆਇਆ।
ਕੋਕੋ ਬੇਟਾ।
ਇਹ ਹੈਗਾ ਆਪਣਾ ਅੰਬਾਂ ਦਾ ਬੂਟਾ।
ਹਾਂ, ਮੈਂ ਮੈਂ ਉਹ ਲਵਾ ਲਾਂ ਟਰਾਲੀ।
ਚੱਲ ਪਾ ਦੇ ਮਿੱਟੀ। ਟਰਾਲੀ ਕੋਈ ਨੂੰ ਬੈਗ ਚ ਰੱਖ ਲਾ।
ਚੜਾ ਚੜਾ ਦੂੰ।
ਚੱਲ ਜਾ ਲਵਾ ਲਾ। ਹਾਂ, ਚੱਲ
ਓਏ ਬੈ ਇੰਨਾ ਹੀ ਲੱਗੂ ਕੋਈ ਬਾਈ ਗਾਂ ਦਾ ਕਿਦਾਂ ਖੋਲਾਂਗੇ।
ਤੁਰ ਫਿਰ ਕੇ ਆਸੇ ਪਾਸੇ ਦੀ ਬਣਾ ਦੇ ਬਈ, ਇੱਕ ਥਾਂ ਖੜਾ ਆਸੇ ਪਾਸੇ ਗੋਲ ਘੇਰੇ ਦੀ ਬਣਾ ਦੇ, ਭਿੰਡੀਆਂ ਨੂੰ ਬਿੱਦੀ ਜੇ ਉੱਪਰ ਆਵਾ।
ਹੂੰ।
ਆਸੇ ਪਾਸੇ ਨਹੀਂ, ਮੇਰੇ ਆਸੇ ਪਾਸੇ ਘੁੰਮ ਕੇ ਬਣਾਉਣੀ ਆ।
ਅੱਛਾ।
ਪਿੱਛੇ ਹੋ ਕੇ ਬਾਬਾ, ਨਾਲੇ ਪਿੱਛੇ ਹੋ ਜਾ, ਨੇੜੇ ਖੜਾ ਖਾਈ ਤੇ ਕਰ ਲਾ। ਆਉਣ ਹੀ ਨਹੀਂ ਕੀਤੀ।
ਸ਼ੁਰੂ ਨਹੀਂ ਹੋਈ ਸੀ, ਹੁਣ ਸ਼ੁਰੂ ਹੋਈ ਆ। ਹਿੱਸਾ ਘਟਿਆ। ਚੱਲ ਦੁਬਾਰਾ ਦੁਬਾਰਾ ਪਾ ਦੇ।
ਚੱਲ ਕੋਈ ਨੀ, ਦੁਬਾਰਾ ਪਾ ਦਾਂਗੇ। ਫੋਟੋ ਕਿਹਾ ਇੱਕ ਦਿਨ ਖਿੱਚਣ ਨੂੰ ਬਣਾ, ਇੱਕ ਖਿੱਚ ਦੇ
ਖਿੱਚੀ ਹੋਈ, ਹੁਣ ਖਿੱਚਦੇ ਇੱਕ। ਹੁਣ ਖਿੱਚਣੀ ਨਹੀਂ ਆਉਂਦੀ, ਹੁਣ ਹੁਣ ਕਿਵੇਂ ਖਿੱਚਾਂ?
ਫੋਟੋ ਤੇ ਓਕੇ ਕਰ ਦੇ।
ਫੋਟੋ ਕੁਛ ਨਹੀਂ ਆਉਂਦਾ ਹੁਣ।
ਇੱਧਰ ਨੂੰ ਕਰ ਫੋਨ, ਇੱਧਰ ਨੂੰ ਕਰ ਫੋਨ, ਇੱਧਰ ਨੂੰ ਕਿਹਾ ਮੈਂ ਤੈਨੂੰ। ਤੇ ਵੀਡੀਓ ਤੇ ਚੱਲੀ ਜਾਂਦੀ ਆ।
ਹੁਣ ਹੋ ਗਈ ਸਟਾਰਟ।
ਮੈਨੂੰ ਤਾਂ ਪਤਾ ਨਹੀਂ। ਚੱਲ ਬਸ ਕਰ।
ਬੰਦ ਕਰਦਾ ਮੈਂ ਚੈੱਕ।
ਬਾਈ ਜੀ, ਆਹ ਅੰਬਾਂ ਦਾ ਬੂਟਾ ਆਪਣਾ, ਠੀਕ ਆ ਜਿੰਦੂ?
ਹਾਂਜੀ ਬਾਈ, ਠੀਕ ਆ।
ਐਂ ਨਾ ਖੜਿਆ, ਇਹ ਕਿਹੜਾ ਫੋਟੋ ਖਿੱਚਦਾ ਆ।
ਮੂੰਹ ਸਾਫ਼ ਕਰ ਜਿੰਦੂ।
ਕੁਛ ਨਹੀਂ ਲੱਗਦਾ।
ਆਹ ਟਾਹਲੀ ਆ ਬਈ ਆਪਣੀ ਲਾਈ, ਠੀਕ ਆ।
ਆ ਟਾਹਲੀ ਆ।
ਆਹ ਅਮਰੂਦ ਆਪਣੇ ਪਹਿਲਾਂ ਦੇ ਲੱਗੇ ਆ।
ਹੂੰ।
ਆਹ ਡਰੈਗਨ ਫਰੂਟ ਦਾ ਬੂਟਾ ਲਾਇਆ।
ਆਪਣੇ
ਆਹ ਆਹ ਡਰੈਗਨ ਫਰੂਟ ਦਾ ਬੂਟਾ। ਉਹ ਆਪਾਂ ਮਾਲੀ ਰੱਖਿਆ ਹੋਇਆ ਬੰਦਾ, ਉਹ ਬੰਦਾ।
ਅਮਰੂਦ ਵੱਢੀ ਜਾਂਦਾ, ਅਮਰੂਦ ਵੱਢੀ ਜਾਂਦਾ ਮਾਲੀ।
ਇੱਕ ਆਹ ਅੰਜੀ ਆਹ ਅੰਜੀਰ ਲਾਈ ਆ ਵੀਰੇ ਆਪਾਂ, ਤੇ ਇੱਕ ਉਹ ਰਹਿ ਗਿਆ ਬੂਟਾ।
ਹਾਂਜੀ ਰਾ ਬਾਈ, ਠੀਕ ਹੈ। ਹੋਵੇ ਨਿੰਬੂਆਂ ਦਾ।
ਆਹ ਕਿੰਨੂ ਆ ਬਈ, ਇਹ ਆ ਕਿੰਨੂਆਂ ਦਾ ਬੂਟਾ, ਠੀਕ ਆ।
ਇਹਨੂੰ ਕਹਿੰਦੇ ਕਿੰਨੂ ਕਹਿੰਦੇ ਆ।
ਇਹ ਆਪਾਂ ਅੱਗੇ ਵੀ ਦੋ ਤਿੰਨ ਸਾਲ ਹੋ ਗਏ ਲਾਉਂਦੇ ਨੂੰ ਬਰਥਡੇ ਤੇ। ਅੱਜ ਆਪਣਾ ਬਰਥਡੇ, ਹੈਪੀ ਵਾਲਾ ਬਰਥਡੇ ਆ, ਤਾਂ ਕਰਕੇ ਬੂਟੇ ਲਾਏ ਆ, ਠੀਕ ਆ ਨਾ।
ਹੂੰ
ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ।
ਵੱਜ ਹਾਂ, ਇਹਦਾ ਬਰਥਡੇ ਸੈਲੀਬ੍ਰੇਟ ਕਰੋ ਬਾਈ।
ਆਪਣੇ YouTube channel Gora Kang blog YouTube channel subscribe ਕਰ ਲਓ। ਤੇ ਆਹ ਆਪਣਾ ਬੰਦਾ ਰੱਖਿਆ ਵਾ ਮਾਲ ਇੱਧਰ ਮਾਰਦੇ, ਜੇ ਕਿਸੇ ਨੂੰ ਇਹ ਦੇਖਭਾਲ ਕਰਦਾ ਆਪਣੀ ਸਬਜ਼ੀ ਸੁਬਜ਼ੀ ਦੀ ਤੇ ਸਾਰੇ ਕਾਸੇ ਦੇ।
ਹੂੰ ਹਾਂ, ਹੂੰ ਇਹ ਮਾਲੀ ਇਹ।
ਤੇ ਇਹ ਬੰਦਾ ਇੱਧਰ ਮਾਰ, ਇਹ ਬੰਦਾ ਆਪਾਂ ਤੂੜੀ ਲਾਉਂਦਾ, ਟਰਾਲੀਆਂ ਖੜੀਆਂ। ਇਹ ਕਹਿੰਦਾ ਮੈਂ ਬਈ ਵੀਡੀਓ ਬਣਵਾਉਣੀ ਆ ਤੇਰੇ ਨਾਲ, ਤੇ ਮੈਂ ਕਿਹਾ ਚਲੋ ਕੋਈ ਨਾ, ਆਪਣਾ ਭਰਾ ਹੀ ਆ ਇਹ, ਤੇ ਮੈਂ ਕਿਹਾ ਚੱਲ ਕੋਈ ਨਾ ਆ ਜਾ। ਤੇ ਇਹ ਬੰਦਾ ਆਪਣੀ ਬਹੁਤ ਮਦਦ ਕਰਾਉਂਦਾ, ਹੈਲਪ ਕਰਾਉਂਦਾ। ਟੋਏ ਟੋਏ ਇਹਨੇ ਪੱਟੇ ਆ, ਇਹਦੇ ਹੱਥੋਂ ਵੀ ਲਵਾਏ ਆਪਾਂ ਬੂਟੇ, ਕੁਛ ਕੁਛ ਆਪਦੇ ਹੱਥੋਂ ਲਵਾਏ ਆ।
ਵੀ ਲੱਗ ਜਾਂਦਾ, ਭੱਜ ਵੀ ਜਾਂਦਾ।
ਤੇ ਇਹਦਾ ਕੋਈ ਪਤਾ ਨਹੀਂ, ਅੱਗੇ ਭਿੰਡੀਆਂ ਬੀਜੀਆਂ ਸੀ, ਕੋਈ ਭਿੰਡੀ ਨਹੀਂ ਹੋਈ। ਤੇ ਮਹਾਰਾਜ ਸੁੱਖ ਰੱਖੇ, ਬੂਟੇ ਹੋ ਜਾਣ ਮੇਰੇ ਲਾਏ ਜਨਮ ਦਿਨ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀ ਕਰ
ਤੇਰਾ ਪਤਾ ਨਹੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਐਂ ਵੀ ਆ ਰਾਹ ਵੀ ਵਿਖਾ ਦੇ ਐਂ ਦੀ ਭਾਈ।
ਅੱਗੇ ਭਰਾ ਹੈ।